ਹੈ ਜਿਹੜੀ ਉਹ ਦਰਜ ਕਰ ਲਈ ਹੈ ਅਤੇ ਇੱਕ ਤੋਂ ਬਾਅਦ ਇੱਕ ਸੀਟ ਤੇ ਅੱਗੇ ਆਈ ਹੈ ਬੀਜੇਪੀ। ਤਾਂ ਕਿਤੇ ਨਾ ਕਿਤੇ ਝਟਕਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਆਪ ਸੁਪਰੀਮੋ ਕੇਜਰੀਵਾਲ ਹੈ ਇਹ ਜਿਹੜੀ ਹੈ ਇਸ ਵਾਰ ਚੋਣ ਵਿਧਾਨ ਸਭਾ ਦੀ ਹਾਰ ਚੁੱਕੇ ਨੇ। ਤਾਂ ਨਵੀਂ ਦਿੱਲੀ ਤੋਂ ਚੋਣ ਮੈਦਾਨ 'ਚ ਉਤਰੇ ਸੀ, ਪਰ ਉਧਰ ਬੀਜੇਪੀ ਦੇ ਉਮੀਦਵਾਰ ਵੱਲੋਂ ਵੱਡੀ ਜਿੱਤ ਹੈ ਜਿਹੜੀ ਦਰਜ ਕੀਤੀ ਗਈ ਹੈ ਤੇ ਉਹ ਇਸ ਸਭ ਦੇ ਦਰਮਿਆਨ ਵੱਡਾ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਹੈ ਦਿੱਲੀ ਵਿੱਚ। ਦਿੱਲੀ ਵਿੱਚ ਸਕੱਤਰਤ ਨੂੰ ਸੀਲ ਕਰ ਦਿੱਤਾ ਗਿਆ, ਫਾਈਲਾਂ ਸੀਲ ਕਰ ਦਿੱਤੀਆਂ ਗਈਆਂ ਨੇ, ਮੰਤਰੀਆਂ ਦੀਆਂ, ਵਿਧਾਇਕਾਂ ਦੇ ਜਿਹੜੇ ਵੀ ਰਿਕਾਰਡ ਨੇ ਉਹ ਸਾਰੇ ਜਿਹੜੇ ਆ ਸੀਲ ਕਰ ਦਿੱਤੇ ਗਏ ਨੇ, ਕਿਉਂਕਿ ਜਿੱਥੇ ਪਹਿਲਾਂ ਹੀ ਸ਼ਰਾਬ ਪਾਲਿਸੀ ਨੂੰ ਲੈ ਕੇ ਸਵਾਲਾਂ ਦੇ ਘੇਰੇ ਵਿੱਚ ਹੈ ਆਮ ਆਦਮੀ ਪਾਰਟੀ ਦੇ ਲੀਡਰ, ਖਾਸ ਕਰਕੇ ਆਪ ਸੁਪਰੀਮੋ ਮਨੀਸ਼ ਸਿਸੋਦੀਆ, ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਬਾਕੀਆਂ ਤੇ ਵੀ ਜਿਹੜੇ ਆ ਵੱਖ-ਵੱਖ ਰੇਡਾਂ ਹੋਈਆਂ, ਈਡੀ ਦੀਆਂ ਜਾਂ ਸੀਬੀਆਈ ਦੀਆਂ ਰੇਡਾਂ ਹੋਈਆਂ ਤੇ ਉਸ ਤੋਂ ਬਾਅਦ ਜਾਂਚ ਪੜਤਾਲਾਂ ਚੱਲ ਰਹੀਆਂ ਨੇ, ਤਾਂ ਉਸੇ ਦੇ ਚੱਲਦਿਆਂ ਸਾਰਾ ਰਿਕਾਰਡ ਆ ਜਿਹੜਾ ਸੀਲ ਕਰ ਦਿੱਤਾ ਗਿਆ ਕਿ ਕੀ ਕੁਝ ਹੁੰਦਾ ਰਿਹਾ ਉਹ ਹੁਣ ਘੋਖ ਪੜਤਾਲ ਹੋਏਗੀ, ਜਾਂਚ ਪੜਤਾਲ ਹੋਏਗੀ। ਹਾਲਾਂਕਿ ਕੁਝ ਹੱਥ ਲੱਗੇਗਾ ਜਾਂ ਨਾ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਐਕਸ਼ਨ ਵੀ ਸ਼ੁਰੂ ਹੋ ਗਏ ਨੇ। ਯਾਨੀ ਕਿ ਜਿਵੇਂ ਬੀਜੇਪੀ ਨੇ ਜਿੱਤ ਦਰਜ ਕੀਤੀ ਹੈ ਤਾਂ ਉਧਰ ਨਾਲ ਦੀ ਨਾਲ ਕਾਰਵਾਈ ਵੀ ਦਿੱਲੀ ਵਿੱਚ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚੱਲਦਿਆਂ ਸਭ ਤੋਂ ਵੱਡੀ ਕਾਰਵਾਈ ਜਿਹੜੀ ਆ ਉਹ ਸਕੱਤਰ ਤੇ ਹੋਈ ਹੈ। ਯਾਨੀ ਕਿ ਜੋ ਸਕੱਤਰੇਤ ਦਫ਼ਤਰ ਹੈ ਜਿਹੜਾ ਮੰਤਰੀਆਂ ਦਾ ਅਤੇ ਐਮਐਲਏ ਦਾ, ਤਾਂ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ। ਪੈਨ ਡਰਾਈਵਾਂ ਨੇ ਜਿਹੜੀਆਂ ਜੋ ਵੀ ਕੰਪਿਊਟਰਾਈਜ਼ ਡਾਟਾ ਉਸ ਨੂੰ ਸੀਲ ਕੀਤਾ ਗਿਆ ਕਿ ਕਿੱਥੇ ਕਿੱਥੇ ਕੀ ਕੀ ਸੰਪਰਕ ਹੋਇਆ, ਕੀ ਕੀ ਕੁਝ ਹੋਇਆ, ਉਸ ਸਾਰੇ ਮਾਮਲੇ ਦੀ ਜਾਂਚ ਕਰੇਗੀ ਸਰਕਾਰ। ਬਣਨ ਤੋਂ ਬਾਅਦ ਬੀਜੇਪੀ ਜਿਹੜੀ ਆ ਜਾਂਚ ਕਰਾਏਗੀ, ਤਾਂ ਉੱਥੇ ਹੀ ਕੁਝ ਵੀ ਹੋ ਸਕਦਾ ਹੈ ਤੇ ਇਸ ਦਾ ਅਸਰ ਕਿਤੇ ਨਾ ਕਿਤੇ ਹੁਣ ਨਜ਼ਰ ਆ ਰਿਹਾ। ਤਾਂ ਸੁਖਮਨ, ਕਿਵੇਂ ਦੇਖਦੇ ਹੋ ਕਿ ਨਾਲ ਦੀ ਨਾਲ ਐਕਸ਼ਨ ਵੀ ਜਿਹੜੇ ਆ ਨਜ਼ਰ ਆ ਰਿਹਾ ਕਿ ਕਿਤੇ ਵਿਧਾਇਕਾਂ 'ਚ ਸਾਬਕਾ ਜਿਹੜੇ ਆ ਵਿਧਾਇਕ ਹੋ ਚੁੱਕੇ ਨੇ, ਸਾਬਕਾ ਮੰਤਰੀ ਹੋ ਚੁੱਕੇ ਨੇ, ਉਹਨਾਂ 'ਚ ਹੋਰ ਹਲਚਲ ਪੈਦਾ ਕਰਨ ਦੇ ਲਈ ਤਾਂ ਨਹੀਂ ਇਹ ਸਭ ਕੁਝ ਹੋ ਰਿਹਾ?
ਹੂੰ ਤਾਂ ਬਿਲਕੁਲ ਜਿਉਂ ਹੀ ਬੀਜੇਪੀ ਦੀ ਸਰਕਾਰ ਬਣਦੀ ਆ, ਸੱਤਾ ਦੇ ਵਿੱਚ ਆਉਂਦੀ ਆ, ਜਦੋਂ ਰੁਝਾਨ ਵੱਧ ਜਾਂਦੇ ਨੇ ਔਰ ਰੁਝਾਨ ਫਿਰ ਨਤੀਜਿਆਂ ਦੇ ਵਿੱਚ ਬਦਲ ਜਾਂਦੇ ਨੇ, ਤਾਂ ਇਸ ਵਕਤ ਹੁਕਮ ਜਾਰੀ ਹੋ ਜਾਂਦੇ ਨੇ ਕਿ ਜਿਹੜਾ ਅਮਲਾ ਫਾਈਲਾਂ ਨੇ ਜਿਹੜੀਆਂ, ਜੋ ਵੀ ਰਿਕਾਰਡ ਆ ਸਕੱਤਰੇ ਦੇ ਵਿੱਚ, ਉਸ ਨੂੰ ਤੁਰੰਤ ਸੀਲ ਕਰਨ ਦੇ ਹੁਕਮ ਜਾਰੀ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ, ਕਿਉਂਕਿ ਉਧਰਲੇ ਪਾਸੇ ਜਿਹੜੀ ਡਬਲ ਇੰਜਣ ਦੀ ਸਰਕਾਰ ਬਣ ਗਈ, ਜੋ ਪ੍ਰਚਾਰ ਹੋਇਆ ਕਿ ਡਬਲ ਇੰਜਣ ਦੀ ਸਰਕਾਰ ਬਣਾਓ, ਹੁਣ ਜਿਹੜੀ ਉੱਪਰਲੇ ਇੰਜਣ ਦੀ ਯਾਨੀ ਕਿ ਕੇਂਦਰ ਦੀ ਸਰਕਾਰ ਆ ਉਹ ਵੀ ਉਹਨਾਂ ਦੀ ਆ। ਤਾਂ ਹੁਣ ਕੇਂਦਰ ਦੀ ਸਰਕਾਰ ਦੇ ਨਾਲ ਮਿਲ ਕੇ ਦਿੱਲੀ ਦੀ ਜਿਹੜੀ ਮੌਜੂਦਾ ਸਰਕਾਰ ਬਣੀ ਆ, ਪਹਿਲਾਂ ਜਿਹੜੇ ਕਾਗਜ਼ਾਂ ਦੀ ਜਿਹੜੀ ਘੋਖ ਪੜਤਾਲ ਕਰੇਗੀ ਕਿ ਖਾਸ ਤੌਰ ਤੇ ਜੇਕਰ ਗੱਲ ਕਰੀ ਜਾਵੇ ਪਹਿਲਾਂ ਵੀ ਕੇਜਰੀਵਾਲ ਹੋਣ, ਮਨੀਸ਼ ਸਿਸੋਦੀਆ ਹੋਣ, ਸਤਿੰਦਰ ਜੈਨ ਹੋਣ, ਤਾਂ ਇੱਥੋਂ ਤੱਕ ਕਿ ਇੱਕ ਜਿਹੜਾ ਕੇਸ ਆ ਉਹ ਤਾਂ ਹੁਣ ਆਤਿਸ਼ੀ ਦੇ ਉੱਪਰ ਵੀ ਪੈ ਗਿਆ। ਤਾਂ ਹੁਣ ਇਹਨਾਂ ਸਾਰੇ ਜਿਹੜੇ ਕਾਗਜ਼ ਨੇ ਉਹਨਾਂ ਦੀ ਪਹਿਲਾਂ ਤਾਂ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇਗੀ। ਹਾਲਾਂਕਿ ਇਹ ਤਾਂ ਮਗਰੋਂ ਟੀਮਾਂ ਨੇ ਤੈਅ ਕਰਨਾ ਜਾਂ ਫਿਰ ਆਖਰ ਜੋ ਕੋਰਟ ਦੇ ਵਿੱਚ ਜਾਣਗੇ ਉੱਥੇ ਜਾ ਕੇ ਤੈਅ ਹੋਣਾ ਕਿ ਅਸਲ ਦੇ ਵਿੱਚ ਸੱਚਾਈ ਕੀ ਆ। ਪਰ ਹੁਣ ਬੀਜੇਪੀ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਵੇਗੀ। ਅਕਸਰ ਇਹ ਵੀ ਹੁੰਦਾ ਕਿ ਜਿਹੜੀ ਵਿਰੋਧੀ ਪਾਰਟੀ ਆ, ਭਾਵੇਂ ਕੋਈ ਵੀ ਹੋਵੇ, ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਅਕਾਲੀ ਦਲ ਸੀ, ਫਿਰ ਕਾਂਗਰਸ ਆਈ, ਕਾਂਗਰਸ ਨੇ ਕਿਹਾ ਕਿ ਅਸੀਂ ਉਹਨਾਂ ਦੀ ਜਾਂਚ ਕਰਾਂਗੇ। ਫਿਰ ਜਦੋਂ ਆਮ ਆਦਮੀ ਪਾਰਟੀ ਵਾਲੇ ਆ ਗਏ, ਉਹਨਾਂ ਨੇ ਕਿਹਾ ਕਿ ਅਸੀਂ ਕਾਂਗਰਸੀਆਂ ਦੀ ਜਾਂਚ ਕਰਾਂਗੇ, ਉਧਰ ਅਕਾਲੀਆਂ ਦੀ ਕਹਿ ਦਾਂਗੇ, ਸੁੱਖ ਵਿਲਾਸ ਹੋਟਲਾਂ ਦੀ ਕਰਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਾਂਚ ਹੁੰਦੀ ਆ ਕਿੱਥੇ ਨਹੀਂ, ਕਿਉਂਕਿ ਸੁੱਖ ਵਿਲਾਸ ਦੀ ਤਿੰਨ ਸਾਲ ਹੁੰਦੇ ਨੇ ਹੁਣ ਤੱਕ ਹੋਈ ਜਾਂਦੀ ਆ, ਪਰ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਅਸਲ ਦੇ ਵਿੱਚ ਘਪਲਾ ਹੋਇਆ ਕਿੱਥੇ ਆ ਜਾਂ ਫਿਰ ਹੋਇਆ ਜਾਂ ਹੋਇਆ ਹੀ ਨਹੀਂ, ਪਰ ਸਟੇਜਾਂ ਦੇ ਬਿਆਨ ਆਈ ਜਾਂਦੇ ਨੇ। ਪਰ ਹੁਣ ਜੋ ਹੁਕਮ ਆਏ ਨੇ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਸਾਰਾ ਅਮਲਾ ਫਾਈਲਾਂ ਇਸ ਤਰੀਕੇ ਸੀਲ ਕਰ ਦਿੱਤਾ ਜਾਵੇ ਕਿ ਕੋਈ ਵੀ ਹਿਲਜੁਲ ਨਾ ਹੋਵੇ। ਤਾਂ ਹੁਣ ਵਿਰੋਧੀ ਪਾਰਟੀ ਆ ਬੀਜੇਪੀ, ਤਾਂ ਉਹਨਾਂ ਦੇ ਵੱਲੋਂ ਹੁਣ ਜੋ ਗੰਭੀਰਤਾ ਦੇ ਨਾਲ ਜਾਂਚ ਤਾਂ ਹੋਵੇਗੀ, ਕਿਉਂਕਿ ਪਹਿਲਾਂ ਵੀ ਇਸ ਦੇ ਵੱਡੇ ਲੀਡਰਾਂ ਨੂੰ ਜਿਹੜਾ ਉਹ ਜੇਲ੍ਹ ਦਾ ਰਾਹ ਦੇਖਣਾ ਪਿਆ। ਪਰ ਹੁਣ ਇਹ ਸਵਾਲ ਤਾਂ ਇਹ ਤਾਂ ਇੱਕ ਪਾਸੇ ਦੀ ਗੱਲ ਰਹਿ ਜਾਂਦੀ ਹੈ ਕਿ ਜਾਂਚ ਹੋਵੇਗੀ, ਇਸ ਨੂੰ ਲੰਬਾ ਸਮਾਂ ਲੱਗ ਜਾਣਾ। ਪਰ ਇਹ ਤਾਂ ਗੱਲ ਇਹ ਆ ਨਾ ਕਿ ਆਮ ਆਦਮੀ ਪਾਰਟੀ ਨੂੰ ਐਡੀ ਹਾਰ ਮਿਲੀ, ਉਸ ਦੇ ਪਿੱਛੇ ਕਾਰਨ ਕੀ ਨੇ? ਕਾਰਨ ਇਹ ਨੇ ਕਿ ਜੋ ਤੁਸੀਂ ਪ੍ਰਚਾਰ ਕੀਤਾ ਕਿ ਤੁਹਾਡਾ ਇੱਕ ਵਿਅਕਤੀ ਦੇ ਪਰਿਵਾਰ ਦਾ ਕਿਸੇ ਦਾ ਵੀਹ ਹਜ਼ਾਰ ਬਚ ਗਿਆ, ਕਿਸੇ ਦਾ ਪੰਜਾਹ ਹਜ਼ਾਰ ਬਚ ਗਿਆ।
ਤਾਂ ਆਪਾਂ ਸੁਖਮਨ ਗੱਲ ਕਰ ਲੈਂਦੇ ਆ ਕਿ ਜਿਵੇਂ ਪ੍ਰਚਾਰ ਕੀਤਾ ਗਿਆ ਵੱਡੇ ਪੱਧਰ ਤੇ, ਸਿਹਤ ਸਹੂਲਤਾਂ ਦਾ ਦਾਅਵਾ ਠੋਕਿਆ ਗਿਆ, ਸਕੂਲ ਆਫ ਐਮੀਨੈਂਸ ਦਾ ਸੁਪਨਾ ਦਿਖਾਇਆ ਗਿਆ, ਉਹ ਬਣੇ ਜਾਂ ਨਾ, ਉਹ ਹੁਣ ਨਤੀਜੇ ਦਿਖਾ ਰਹੇ ਨੇ, ਕਿਉਂਕਿ ਜੇਕਰ ਇਹ ਕੁਝ ਹੋਇਆ ਹੁੰਦਾ ਤਾਂ ਕਿਉਂ ਲੋਕ ਫਿਰ ਪਿੱਛੇ ਹਟਦੇ? ਤਾਂ ਵੱਡੇ ਪੱਧਰ ਤੇ ਦਿੱਲੀ ਮਾਡਲ ਨੂੰ ਜਿਹੜਾ ਹਰ ਇੱਕ ਸੂਬੇ 'ਚ ਦਿਖਾਇਆ ਗਿਆ ਕਿ ਦਿੱਲੀ ਵਿੱਚ ਅਸੀਂ ਆਹ ਕੁਝ ਕਰ ਦਿੱਤਾ। ਪਰ ਹੁਣ ਸਭ ਤੋਂ ਵੱਡੀ ਚੁਣੌਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਲਈ ਬਣੀ ਹੈ ਕਿ ਹੁਣ ਜੇਕਰ ਕਿਤੇ ਇਲੈਕਸ਼ਨ ਹੋਏਗੀ ਤਾਂ ਕਿਹੜਾ ਮਾਡਲ ਦਿਖਾਇਆ ਜਾਏਗਾ, ਕੀ ਪੰਜਾਬ ਦਾ ਮਾਡਲ ਦਿਖਾਇਆ ਜਾਏਗਾ?
ਹੂੰ
ਪਰ ਪੰਜਾਬ ਦੇ ਮਾਡਲ ਦੀ ਗੱਲ ਕਰ ਲੈਂਦੇ ਆ ਕਿ ਪੰਜਾਬ ਦਾ ਮਾਡਲ ਇੰਨਾ ਕੁ ਗੂੰਜਿਆ ਦਿੱਲੀ ਚੋਣਾਂ ਦਰਮਿਆਨ ਕਿ ਅੱਜ ਨਤੀਜੇ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਬਿਲਕੁਲ ਉਲਟ ਆ ਕੇ ਖੜੇ ਹੋ ਗਏ ਨੇ, ਕਿਉਂਕਿ ਜੋ ਕੁਝ ਹੋਇਆ ਇਲੈਕਸ਼ਨਾਂ ਦਰਮਿਆਨ ਉਹ ਸਭ ਕੁਝ ਲੋਕਾਂ ਨੇ ਉੱਥੇ ਜਾ ਕੇ ਸਭ ਕੁਝ ਪੇਸ਼ ਕਰ ਦਿੱਤਾ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਸੀ ਕਿ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ ਉਹ ਨਹੀਂ ਪੂਰਾ ਕੀਤਾ ਗਿਆ। ਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਇਲੈਕਸ਼ਨ ਵਿੱਚ ਚੰਗੀ ਗਵਰਨੈਂਸ ਦਾ ਜਿਹੜਾ ਵਾਅਦਾ ਕੀਤਾ ਗਿਆ ਸੀਗਾ, ਪਰ ਉਹ ਵੀ ਕਿਤੇ ਨਜ਼ਰ ਨਹੀਂ ਆਇਆ, ਜਿਸ ਦੇ ਚੱਲਦਿਆਂ ਲੋਕ ਖੁਦ ਜਾ ਕੇ ਆਪ ਮੁਹਾਰੇ ਦਿੱਲੀ ਜਾ ਕੇ ਪ੍ਰਚਾਰ ਕੀਤਾ ਉਹਨਾਂ ਨੇ ਕਿ ਇਹ ਸਭ ਕੁਝ ਪੰਜਾਬ 'ਚ ਹੋਇਆ, ਇਹ ਭੁਲੇਖੇ 'ਚ ਨਾ ਤੁਸੀਂ ਰਹਿ ਜਿਓ। ਤਾਂ ਕਿਤੇ ਨਾ ਕਿਤੇ ਉਸ ਦਾ ਅਸਰ ਹੁਣ ਅੱਜ ਨਤੀਜਿਆਂ ਤੇ ਵੀ ਸਾਹਮਣੇ ਆ ਰਿਹਾ ਤੇ ਵੱਡੀ ਜਿਹੜੀ ਆ ਹਾਰ ਦਾ ਸਾਹਮਣਾ ਕਰਨਾ ਪਿਆ ਆਮ ਆਦਮੀ ਪਾਰਟੀ ਨੂੰ।
ਹੂੰ
ਸਿਰਫ ਬਾਈ ਸੀਟਾਂ ਹੀ ਹੱਥ ਲੱਗ ਪਾਈਆਂ ਨੇ ਤੇ ਬੀਜੇਪੀ ਨੂੰ ਅੜਤਾਲੀ ਸੀਟਾਂ ਮਿਲੀਆਂ ਨੇ।
ਹਾਂ
ਤੇ ਇਹ ਕਿਤੇ ਨਾ ਕਿਤੇ ਵੱਡਾ ਅਸਰ ਹੈ ਤੇ ਆ ਇਸ ਦਾ ਅਸਰ ਦੇਸ਼ ਦੀ ਸਿਆਸਤ ਤੇ ਪਵੇਗਾ, ਕਿਉਂਕਿ ਦੇਸ਼ ਦੀ ਸਿਆਸਤ 'ਚ ਆਮ ਆਦਮੀ ਪਾਰਟੀ ਨੇ ਵੱਡਾ ਰੋਲ ਅਦਾ ਕੀਤਾ। ਭਾਵੇਂ ਕਿਤੇ ਵੀ ਹੋ ਚੋਣ ਹੋਵੇ, ਹਰ ਇੱਕ ਥਾਂ ਤੇ ਆਪਣੇ ਜਿਹੜੇ ਆ ਉਮੀਦਵਾਰ ਉਹ ਚੋਣ ਮੈਦਾਨ 'ਚ ਆਮ ਆਦਮੀ ਪਾਰਟੀ ਨੇ ਉਤਾਰੇ ਸੀ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਖਤਰਾ ਵੱਡਾ ਪੈਦਾ ਹੋ ਗਿਆ ਆਮ ਆਦਮੀ ਪਾਰਟੀ ਲਈ, ਕਿਉਂਕਿ ਅਰਵਿੰਦ ਕੇਜਰੀਵਾਲ ਪਹਿਲਾਂ ਹੀ ਕੇਸਾਂ 'ਚ ਉਲਝੇ ਹੋਏ ਨੇ, ਜਿਸਦੇ ਚੱਲਦਿਆਂ ਉਹਨਾਂ ਨੂੰ ਉਹ ਜਿਹੜੇ ਕਿ ਬੇਲ ਤੇ ਬਾਹਰ ਆਏ ਹੋਏ ਨੇ ਅਤੇ ਇਸੇ ਦੇ ਚੱਲਦਿਆਂ ਜ਼ਮਾਨਤ ਤੇ ਬਾਹਰ ਹੋਣ ਕਾਰਨ ਉਹਨਾਂ ਦੇ ਖਿਲਾਫ ਵੀ ਇੱਕ ਤੋਂ ਇੱਕ ਸਟੈਪ ਆ ਜਿਹੜਾ ਉਹ ਜਿਹੜਾ ਬੀਜੇਪੀ ਵੱਲੋਂ ਚੁੱਕਿਆ ਜਾਏਗਾ ਕਿ ਕਿਸੇ ਤਰੀਕੇ ਨਾਲ ਫਿਰ ਤੋਂ ਕੇਜਰੀਵਾਲ ਨੂੰ ਘੇਰਿਆ ਜਾਵੇ।
ਹੂੰ ਤਾਂ ਬਿਲਕੁਲ ਇੱਥੇ ਹੂੰ
ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਰਹਿਣਗੀਆਂ, ਪਰ ਕਿਤੇ ਨਾ ਕਿਤੇ ਕੇਜਰੀਵਾਲ ਮੁੜ ਤੋਂ ਜੇਲ੍ਹ ਜਾ ਸਕਦੇ ਆ, ਕਿਉਂਕਿ ਦੇਖਿਆ ਜਾਵੇ ਤਾਂ ਸੁਪਰੀਮ ਕੋਰਟ ਨੇ ਵੱਡੇ ਹੁਕਮਾਂ ਅਤੇ ਵੱਡੀ ਬਹਿਸਬਾਜ਼ੀ ਤੋਂ ਬਾਅਦ ਹੀ ਜਿਹੜੀ ਆ ਉਹ ਜ਼ਮਾਨਤ ਦਿੱਤੀ ਸੀ। ਤਾਂ ਜ਼ਮਾਨਤ ਤੇ ਬਾਹਰ ਚੱਲ ਰਹੇ ਨੇ, ਚੋਣ ਲੜੀ ਗਈ, ਪਰ ਚੋਣ 'ਚ ਵੀ ਕੁਝ ਹੱਥ ਨਹੀਂ ਲੱਗਿਆ।
ਹੂੰ ਤਾਂ ਬਿਲਕੁਲ ਇੱਥੇ ਹੁਣ ਸਵਾਲ ਖੜੇ ਹੁੰਦੇ ਨੇ ਕਿ ਦਿੱਲੀ ਮਾਡਲ ਫੇਲ ਹੋਇਆ ਕਿ ਪੰਜਾਬ ਮਾਡਲ, ਕਿਉਂਕਿ ਜੋ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ ਚ ਆਉਂਦੀ ਆਮ ਆਦਮੀ ਪਾਰਟੀ, ਤਾਂ ਇਹ ਗੱਲਾਂ ਹੁੰਦੀਆਂ ਨੇ ਕਿ ਅਸੀਂ ਦਿੱਲੀ ਮਾਡਲ ਵਰਗਾ ਪੰਜਾਬ ਦੇ ਵਿੱਚ ਮਾਡਲ ਲੈ ਕੇ ਆਵਾਂਗੇ। ਗੱਲਾਂ ਹੋਈਆਂ ਕਿ ਜਿਹੜਾ ਉੱਥੇ ਸਿੱਖਿਆ ਕ੍ਰਾਂਤੀ ਲਿਆਤੀ, ਮੈਡੀਕਲ ਕ੍ਰਾਂਤੀ ਲਿਆਤੀ, ਮੈਡੀਕਲ ਸਹੂਲਤਾਂ ਇੰਨੀ ਜ਼ਿਆਦਾ ਵਧੀਆ ਦੇਤੀਆਂ ਕਿ ਕਿਸੇ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਜਾਣਾ ਹੀ ਨਹੀਂ ਪੈਂਦਾ। ਤਾਂ ਇਸ ਗੱਲਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਤਾਂ ਹਨੇਰੀ ਤੂਫਾਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਤੀਆਂ ਤੇ ਫਿਰ ਹੁਣ ਦੋ ਢਾਈ ਸਾਲ ਦੀ ਜਦੋਂ ਸਰਕਾਰ ਚੱਲੀ ਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਬਾਨਵੇਂ ਤੋਂ ਪਚਾਨਵੇਂ ਹੋਏ ਐਮਐਲਏ, ਉਹ ਪਚਾਨਵੇਂ ਜਾ ਕੇ ਦਿੱਲੀ ਬਹਿ ਗਏ। ਦਿੱਲੀ ਬਹਿ ਕੇ ਗਲੀਆਂ ਦੇ ਵਿੱਚ ਘੁੰਮ ਘੁੰਮ ਇਹ ਪ੍ਰਚਾਰ ਹੋਇਆ ਕਿ ਪੰਜਾਬ ਦੇਖੋ ਅਸੀਂ ਕੀ ਬਦਲਤਾ, ਕੀ ਲੋਕਾਂ ਨੂੰ ਪੰਜਾਬ ਦੇ ਕੰਮ ਪਸੰਦ ਨਹੀਂ ਆਏ, ਕਿ ਜਿਹੜੇ ਦਿੱਲੀ ਦੇ ਲੋਕ ਨੇ ਉਹ ਹੋਰ ਕੰਮ ਚਾਹੁੰਦੇ ਸੀ ਜੋ, ਜਾਂ ਫਿਰ ਜੋ ਦਿੱਲੀ ਦੇ ਵਿੱਚ ਤਿੰਨ ਵਾਰ ਸਰਕਾਰ ਰਹਿ ਗਈ ਕਿ ਉਹ ਕੰਮ ਹੋਏ ਨਹੀਂ।
ਬਿਲਕੁਲ। ਸਭ ਤੋਂ ਅਹਿਮ ਗੱਲ ਇਸ ਵਾਰ ਇਹ ਸੁਖਮਨ, ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਬਿਜਲੀ ਫ੍ਰੀ ਕੀਤੀ, ਤਾਂ ਉਸ ਤੋਂ ਬਾਅਦ ਜਿਹੜਾ ਮਹਿਲਾਵਾਂ ਦਾ ਕਿਰਾਇਆ ਫ੍ਰੀ ਕੀਤਾ, ਉਸੇ ਤਰੀਕੇ ਨਾਲ ਜਿਹੜਾ ਦਿੱਲੀ ਵਿੱਚ ਵੀ ਸਭ ਕੁਝ ਕੀਤਾ ਗਿਆ ਜਿਵੇਂ ਪੰਜਾਬ 'ਚ ਹੈ, ਪਰ ਸਭ ਕੁਝ ਠੁਕਰਾ ਕੇ ਲੋਕਾਂ ਨੇ ਬੀਜੇਪੀ ਨੂੰ ਪਹਿਲ ਦਿੱਤੀ। ਕੀ ਲੋਕ ਸਭ ਕੁਝ ਅੱਕ ਚੁੱਕੇ ਨੇ ਇਹਨਾਂ ਫਰੀ ਦੀਆਂ ਚੀਜ਼ਾਂ ਤੋਂ? ਕੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ? ਜਿਵੇਂ ਇੱਕ ਤੋਂ ਬਾਅਦ ਇੱਕ ਜਿਹੜੇ ਆ ਹਮਲੇ ਆ ਉਹ ਦਿੱਲੀ ਵਿੱਚ ਵੀ ਹੋਏ, ਉਸ ਤੋਂ ਬਾਅਦ ਪੰਜਾਬ 'ਚ ਅਸੀਂ ਦੇਖ ਰਹੇ ਹਾਂ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜ਼ਿਆਦਾਤਰ ਕੇਂਦਰ ਸਰਕਾਰ ਦਾ ਪ੍ਰਭਾਵ ਰਹਿੰਦਾ ਦਿੱਲੀ ਪੁਲਿਸ ਤੇ, ਪਰ ਉਸੇ ਦੇ ਤਹਿਤ ਕੇਜਰੀਵਾਲ ਵੱਲੋਂ ਅਕਸਰ ਆਵਾਜ਼ ਬੁਲੰਦ ਕੀਤੀ ਗਈ ਕਿ ਸਰਕਾਰ ਹੁੰਦਿਆਂ, ਕੇਂਦਰ ਸਰਕਾਰ 'ਚ ਬੀਜੇਪੀ ਦੀ ਸਰਕਾਰ ਹੁੰਦਿਆਂ ਵੀ ਹਮਲੇ ਨਹੀਂ ਰੁਕ ਰਹੇ, ਪਰ ਉਹ ਕੁਝ ਵੀ ਨੈਰੇਟਿਵ ਜਿਹੜਾ ਕੁਝ ਵੀ ਕੰਮ ਨਹੀਂ ਕਰ ਪਾਇਆ।
ਹੂੰ ਤਾਂ ਬਿਲਕੁਲ ਇੱਥੇ ਇਹ ਬਹੁਤ ਕੁਝ ਸੋਚਣ ਦੀ ਲੋੜ ਆ, ਕਿਉਂਕਿ ਹੁਣ ਜੋ ਹੋਇਆ ਦਿੱਲੀ ਦੇ ਵਿੱਚ, ਕੀ ਉਹਨਾਂ ਨੂੰ ਪੰਜਾਬ ਮਾਡਲ ਪਸੰਦ ਨਹੀਂ ਆਇਆ, ਤੇ ਇਸ ਗੱਲ ਨੂੰ ਲੈ ਕੇ ਸੋਚਣ ਦੀ ਲੋੜ ਆ। ਹਾਲਾਂਕਿ ਕਹਿ ਦਈਏ ਕਿ ਹਾਰ ਜਿੱਤ ਦੇ ਨਾਲੋਂ ਹਾਰ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤਾਂ ਹੁਣ ਆਮ ਆਦਮੀ ਪਾਰਟੀ ਨੂੰ ਇਸ ਹਾਰ ਤੋਂ ਸਿੱਖਣਾ ਚਾਹੀਦਾ। ਵਿਰੋਧੀ ਧਿਰ ਦਾ ਅਸਲ ਰੋਲ ਜੋ ਅਰਵਿੰਦ ਕੇਜਰੀਵਾਲ ਹੋਣਾ ਨੇ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਹੁਣ ਜੋ ਜਾਰੀ ਕੀਤੀ ਹੈ ਕਿ ਅਸੀਂ ਉਹ ਰੋਲ ਅਦਾ ਕਰਾਂਗੇ। ਤਾਂ ਹੁਣ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਦੇਖਣਾ ਚਾਹੀਦਾ ਕਿ ਸਾਡੇ ਜਿਹੜੇ ਅਸੀਂ ਕੰਮ ਸੀ ਲੋਕਾਂ ਨੂੰ, ਕੀ ਉਹ ਕੰਮ ਲੋਕਾਂ ਤੱਕ ਪਹੁੰਚੇ ਨਹੀਂ? ਜੇ ਪਹੁੰਚੇ ਫਿਰ ਕਮੀ ਕਿੱਥੇ ਰਹਿ ਗਈ? ਲੋਕਾਂ ਨੂੰ ਉਹ ਕੰਮ ਪਸੰਦ ਨਹੀਂ ਆਏ, ਲੋਕ ਹੋਰ ਚਾਹੁੰਦੇ ਕੀ ਨੇ? ਕੀ ਲੋਕ ਮੁਫਤ ਦੀਆਂ ਜਿਹੜੀਆਂ ਰੇਵੜੀਆਂ ਨੇ ਉਹਨਾਂ ਤੋਂ ਅੱਕ ਚੁੱਕੇ ਨੇ? ਕੀ ਜਿਹੜੀ ਆਮ ਆਦਮੀ ਪਾਰਟੀ ਬੀਜੇਪੀ ਨੂੰ ਕਹਿੰਦੀ ਰਹੀ ਆ ਕਿ ਮੁਫਤ ਦੀਆਂ ਰੇਵੜੀਆਂ ਨੇ, ਇਹ ਉਹੀ ਰੇਵੜੀਆਂ ਆਮ ਆਦਮੀ ਪਾਰਟੀ ਦੇਣ ਲੱਗੀ, ਉਹ ਪਸੰਦ ਨਹੀਂ ਆਈਆਂ? ਕੀ ਲੋਕਾਂ ਨੂੰ ਜਿਹੜੀ ਛੇ ਸੌ ਯੂਨਿਟ ਆ ਉਹ ਨਹੀਂ ਰਾਸ ਆਈ ਤੇ ਉਧਰਲੇ ਪਾਸੇ ਮੁਫਤ ਕਿਰਾਇਆ ਲੋਕ ਨਹੀਂ ਚਾਹੁੰਦੇ? ਕੀ ਲੋਕ ਚਾਹੁੰਦੇ ਨੇ ਕਿ ਸਾਨੂੰ ਰੁਜ਼ਗਾਰ ਮਿਲੇ, ਸਾਡੀ ਸੇਫਟੀ ਹੋਵੇ, ਅਸੀਂ ਸੁਰੱਖਿਅਤ ਮਹਿਸੂਸ ਕਰੀਏ? ਇਹ ਚੀਜ਼ਾਂ ਸੋਚਣ ਦੀ ਲੋੜ ਆ ਕਿ ਲੋਕ ਹੁਣ ਇੱਥੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕੀ ਮਹਿਸੂਸ ਕਿਸ ਤਰੀਕੇ ਕਰ ਰਹੇ ਨੇ?
ਇਸ ਇਸ ਇਹਨਾਂ ਇਸ ਇਹਨਾਂ ਨਤੀਜਿਆਂ ਤੋਂ ਇਹ ਵੀ ਸਾਫ਼ ਹੋ ਗਿਆ ਕਿ ਜੇਕਰ ਕੋਈ ਵੀ ਜਿਹੜਾ ਕਿ ਵੱਡਾ ਵਾਅਦਾ ਜਾਂ ਦਾਅਵਾ ਕਰਦਾ ਹੈ ਕਿ ਅਸੀਂ ਤੁਹਾਨੂੰ ਆਹ ਦਵਾਂਗੇ, ਆਹ ਦਵਾਂਗੇ, ਉਹ ਕੋਈ ਕੰਮ ਨਹੀਂ ਆਣਾ। ਸਿਰਫ ਸਿਰਫ ਲੋਕ ਬਦਲਾਅ ਚਾਹੁੰਦੇ ਆ ਕਿ ਜਿਹੜੀ ਮੌਕੇ ਦੀ ਸੱਤਾ ਧਿਰ ਪਾਰਟੀ ਆ, ਜੇਕਰ ਉਹ ਸਹੀ ਤਰੀਕੇ ਨਾਲ ਡਿਵੈਲਪਮੈਂਟ ਨਹੀਂ ਕਰਾ ਰਹੀ, ਲੋਕਾਂ ਦੀ ਬਾਂਹ ਨਹੀਂ ਫੜ ਰਹੀ, ਲੋਕਾਂ ਨੂੰ ਸੁਰੱਖਿਅਤ ਨਹੀਂ ਕਰ ਪਾ ਰਹੀ, ਤਾਂ ਉਸ ਨੂੰ ਵੀ ਪਲਟਣਾ ਜਾਣਦੇ ਨੇ ਲੋਕ, ਕਿਉਂਕਿ ਲਗਾਤਾਰ ਦਸ ਸਾਲ ਅਕਾਲੀ ਦਲ ਨੇ ਪੰਜਾਬ 'ਚ ਰਾਜ ਕੀਤਾ ਪਰ ਉਸ ਨੂੰ ਵੀ ਪਲਟ ਦਿੱਤਾ, ਤੇ ਉਧਰ ਕਾਂਗਰਸ ਪਾਰਟੀ ਫਿਰ ਸਰਕਾਰ ਬਣਾਉਂਦੀ ਹੈ ਸਤਾਰਾਂ 'ਚ, ਤੇ ਸਤਾਰਾਂ 'ਚ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ। ਨਸ਼ਾ ਜਿਹੜਾ ਚਾਰ ਹਫ਼ਤਿਆਂ 'ਚ ਖਤਮ ਕਰਨ ਦੀ ਗੱਲ ਹੋਈ ਸੀ, ਬੇਅਦਬੀ ਦਾ ਇਨਸਾਫ ਦਿਵਾਉਣ ਦੀ ਗੱਲ ਹੋਈ ਸੀ, ਪਰ ਕੁਝ ਵੀ ਨਹੀਂ ਜਿਹੜਾ ਕਾਂਗਰਸ ਪਾਰਟੀ ਕਰ ਪਾਈ ਅਤੇ ਉਸੇ ਦੇ ਚੱਲਦਿਆਂ ਫਿਰ ਇੱਥੋਂ ਤੱਕ ਫੈਸਲਾ ਲੈਣਾ ਪਿਆ ਕਾਂਗਰਸ ਪਾਰਟੀ ਨੂੰ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਂਭੇ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਬਣਾਇਆ ਗਿਆ। ਉਹ ਦਾਅ ਪੇਚ ਵੀ ਕਿਤੇ ਨਹੀਂ ਕੰਮ ਚੱਲਿਆ ਤੇ ਇਸੇ ਦੇ ਚੱਲਦਿਆਂ ਲੋਕ ਜਿਹੜੇ ਆ ਬਦਲਾਅ ਚਾਹੁੰਦੇ ਆ। ਤਾਂ ਹੁਣ ਖਤਰੇ ਦੀ ਘੰਟੀ ਆ ਜਿਹੜੀ ਪੰਜਾਬ ਆਪ ਲਈ ਵੀ ਕਿਤੇ ਨਾ ਕਿਤੇ ਖੜਕਦੀ ਨਜ਼ਰ ਆ ਰਹੀ ਆ ਕਿ ਆਉਣ ਵਾਲੀਆਂ ਚੋਣਾਂ ਵਿੱਚ ਉਲਟ ਫੇਰ ਆ ਕੁਝ ਦੇਖਣ ਨੂੰ ਮਿਲ ਸਕਦਾ। ਇਸ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਸੰਭਲਣ ਦੀ ਲੋੜ ਆ ਆਮ ਆਦਮੀ ਪਾਰਟੀ ਨੂੰ, ਆਪ ਸਰਕਾਰ ਨੂੰ।
ਤਾਂ ਬਿਲਕੁਲ ਇੱਥੇ ਜੋ ਹੂੰ ਤਾਂ ਇੱਥੇ ਜੋ ਕਾਂਗਰਸ ਪਾਰਟੀ ਦਾ ਸਫਾਇਆ ਹੋ ਗਿਆ, ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਦੇ ਨਾਲੋਂ ਵੀ ਜ਼ਿਆਦਾ ਸੋਚਣ ਦੀ ਲੋੜ ਆ, ਕਿਉਂਕਿ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਹੀ ਉਹ ਸੱਤਾ ਦੇ ਵਿੱਚੋਂ ਬਾਹਰ ਹੋਏ ਨੇ, ਜਦੋਂ ਸ਼ੀਲਾ ਦੀਕਸ਼ਤ ਦੀ ਜਿਹੜੀ ਨਵੀਂ ਦਿੱਲੀ ਤੋਂ ਕੇਜਰੀਵਾਲ ਹੋਣੀ ਜ਼ਮਾਨਤ ਜ਼ਬਤ ਕਰਦੇ ਨੇ।
ਹੂੰ
ਤਾਂ ਉਸ ਗੱਲ ਨੂੰ ਲੈ ਕੇ ਬਹੁਤ ਕੁਝ ਜਿਹੜਾ ਸੋਚਣ ਦੀ ਲੋੜ ਆ ਕਿ ਸਾਡੀ ਜਿਹੜੀ, ਪਰ ਜੇ ਗੱਲ ਕਰੀਏ ਸੋਚਣ ਦੀ ਬਜਾਏ ਜਾਂ ਹਾਰ ਮਹਿਸੂਸ ਕਰਨ ਦੀ ਬਜਾਏ, ਰਾਜਾ ਵੜਿੰਗ ਉਹਨਾਂ ਦਾ ਬਿਆਨ ਆਇਆ, ਪੰਜਾਬ ਪ੍ਰਧਾਨ ਨੇ ਕਾਂਗਰਸ ਦੇ, ਕਹਿੰਦੇ ਸਾਡਾ ਵੋਟ ਸ਼ੇਅਰ ਪਿਛਲੀ ਵਾਰ ਦੇ ਨਾਲੋਂ ਵਧਿਆ। ਵੋਟ ਸ਼ੇਅਰ ਤਾਂ ਵਧ ਗਿਆ, ਤਾਂ ਦੇਖੋ ਕਿ ਤੁਹਾਡੀ ਸੀਟ ਕਿੱਥੇ ਆ, ਤੁਹਾਡਾ ਹਲੇ ਵੀ
ਵੋਟ ਸ਼ੇਅਰ ਕਿੰਨਾ ਕੁ ਵਧਿਆ? ਛੇ ਛੇ ਪੁਆਇੰਟ ਅੱਠ ਇਸ਼ਾਰੀਆ ਤਾਂ ਸਾਰਾ ਵੋਟ ਪੁਆਇੰਟ ਆ, ਇਸ 'ਚ ਕਿੰਨਾ ਕੁ ਵਧਣਾ ਮਹਿਸੂਸ ਕਰ ਰਹੇ ਆ?
ਹੂੰ ਜੀ
ਜਿੱਥੇ ਇੱਕ ਪਾਸੇ ਉਹ ਕਹਿ ਰਹੇ ਆ ਸਾਨੂੰ ਉਮੀਦ ਸੀ ਕਿ ਛੇ ਤੋਂ ਸੱਤ ਜਿਹੜੀ ਅਸੀਂ ਸੀਟਾਂ ਜਿੱਤਾਂਗੇ, ਪਰ ਉਹ ਵੀ ਸਾਡੇ ਹੱਥ ਨਹੀਂ ਆ। ਇਸ ਤੇ ਤੁਹਾਨੂੰ ਬਹੁਤ ਜ਼ਿਆਦਾ ਸੋਚਣ ਦੀ ਲੋੜ ਹੈ ਕਿ ਇੱਕ ਪਾਸੇ ਤਾਂ ਦੇਸ਼ ਦੀ ਸੱਤਾ ਹਾਸਲ ਕਰਨਾ ਚਾਹੁੰਦੇ ਹੋ, ਦੇਸ਼ ਦੇ ਲਈ ਆਪਣਾ ਪੀਐਮ ਬਣਾਉਣਾ ਚਾਹੁੰਦੇ ਹੋ, ਪਰ ਦਿੱਲੀ ਦੇ ਜਿਹੜੇ ਕੇਂਦਰ ਦੇਸ਼ ਦੀ ਰਾਜਧਾਨੀ ਹੈ ਦਿੱਲੀ, ਉਸ ਵਿੱਚ ਤੁਹਾਡੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਜ਼ੀਰੋ ਤੇ ਆ ਗਏ ਆ।
ਤੇ ਇਸੇ ਦੇ ਨਾਲ ਹੂੰ
ਤੇ ਉਸ ਤੋਂ ਬਾਅਦ ਇੱਕ ਪਰਸੈਂਟੇਜ ਵੋਟ ਪਰਸੈਂਟੇਜ ਦੀ ਗੱਲ ਕਰ ਲੈਂਦੇ ਆ, ਆਮ ਆਦਮੀ ਪਾਰਟੀ ਦੀ ਵੀ ਕਰਾਂਗੇ ਕਿ ਛੇ ਦਸ਼ਮਲਵ ਅੱਠ ਫੀਸਦੀ ਤੱਕ ਕੁਝ ਵੋਟ ਸ਼ੇਅਰ ਜਿਹੜਾ ਹੋਇਆ ਕਾਂਗਰਸ ਪਾਰਟੀ ਦਾ, ਕਿੱਥੇ ਜਿਹੜਾ ਵੋਟ ਸ਼ੇਅਰ ਰਹਿ ਗਿਆ।
ਤਾਂ ਬਿਲਕੁਲ ਹੂੰ
ਦੂਜੀ ਗੱਲ ਕਰ ਲੈਂਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਹੈ ਜਿਹੜਾ ਉਹ ਤਰਤਾਲੀ ਦਸ਼ਮਲਵ ਨੌਂ ਫੀਸਦੀ ਹੈ ਤੇ ਉੱਥੇ ਹੀ ਪੰਤਾਲੀ ਇਸ਼ਾਰਿਆ ਤੋਂ ਸੱਤ ਅੱਠ ਦੇ ਫੀਸਦੀ ਦੇ ਵਿੱਚ ਬੀਜੇਪੀ ਦਾ ਵੋਟ ਸ਼ੇਅਰ ਆ। ਤਾਂ ਵੋਟ ਸ਼ੇਅਰ ਕਿਤੇ ਵੀ ਫਰਕ ਨਹੀਂ ਪਿਆ ਬੀਜੇਪੀ ਆਮ ਆਦਮੀ ਪਾਰਟੀ ਨੂੰ, ਪਰ ਗੱਲ ਇਹ ਹੈ ਕਿ ਸੀਟਾਂ ਕਿਉਂ ਨਹੀਂ ਜਿੱਤ ਪਾਈ, ਤਾਂ ਇਹ ਵੱਡਾ ਇਫੈਕਟ ਹੈ ਜਿਹੜਾ
ਤਾਂ ਬਿਲਕੁਲ ਤਾਂ ਫਰਕ ਤਾਂ ਇੱਥੇ ਪਿਆ, ਕਿਉਂਕਿ ਪਿਛਲੀ ਵਾਰ ਇਕਵੰਜਾ ਪਰਸੈਂਟ ਵੋਟ ਸ਼ੇਅਰ ਦੇ ਨਾਲ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਸੀਟਾਂ ਬਹੁਤ ਸੀ, ਪਰ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਜਿਹੜੇ ਭੁਲੱਥ ਹਲਕੇ ਤੋਂ ਐਮਐਲਏ ਨੇ, ਉਹਨਾਂ ਨੇ ਲੱਡੂ ਵੰਡੇ, ਪਰ ਉਹਨਾਂ ਨੂੰ ਦੋ ਹਜ਼ਾਰ ਜਿਹੜੀ ਸਤਾਈ ਪੰਜਾਬ ਦੇ ਲਈ ਆਈ ਆ, ਉਸ ਦੇ ਲਈ ਬਹੁਤ ਕੁਝ ਸੋਚਣ ਦੀ ਲੋੜ ਆ, ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਕਈ ਧੜੇ ਬਣੇ ਪਏ ਨੇ, ਵੱਖੋ ਵੱਖਰੇ ਆਪਣੇ ਆਪ ਨੂੰ ਕਾਂਗਰਸ ਦੇ ਜਿਹੜੇ ਦਿੱਗਜ ਕਹਾਉਂਦੇ ਨੇ, ਉਹਨਾਂ ਦੇ ਆਪੋ ਆਪਣੇ ਧੜੇ ਬਣੇ ਪਏ ਨੇ। ਹਰ ਜਿਹੜਾ ਵੱਡਾ ਦਿੱਗਜ ਲੀਡਰ ਆ, ਉਹ ਕਹਿੰਦਾ ਕਿ ਮੈਂ ਮੁੱਖ ਮੰਤਰੀ ਬਣਾ, ਮੈਂ ਮੁੱਖ ਮੰਤਰੀ ਬਣਾ। ਕੋਈ ਵੀ ਇਹ ਨਹੀਂ ਚਾਹੁੰਦਾ ਕਿ ਮੈਂ ਵਰਕਰ ਬਣ ਕੇ
ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੈ ਉਹੀ ਕਿਤੇ ਨਾ ਕਿਤੇ ਹਾਰ ਦਾ ਕਾਰਨ ਬਣ ਰਿਹਾ।
ਹੂੰ
ਕਿਉਂਕਿ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਹਰਿਆਣੇ ਵਿੱਚ ਵੀ ਕੋਈ ਸੀਐਮ ਚਿਹਰਾ ਨਹੀਂ ਐਲਾਨਿਆ ਕਾਂਗਰਸ ਪਾਰਟੀ ਨੇ, ਉਸ ਦੇ ਕਾਰਨ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।
ਹੂੰ
ਪੰਜਾਬ ਦੀ ਗੱਲ ਕਰ ਲਓ, ਪੰਜਾਬ 'ਚ ਹੁਣ ਵੀ ਜਿਹੜੀ ਆ ਦੌੜ ਹੈ, ਭੱਜ ਦੌੜ ਹੈ, ਉਹ ਸੀਐਮ ਦੇ ਚਿਹਰੇ ਪਿੱਛੇ ਹੀ ਪਈ ਹੋਈ ਆ।
ਤਾਂ ਬਿਲਕੁਲ ਤਾਂ ਕਾਂਗਰਸ ਨੂੰ ਇਹ ਇਸ ਗੱਲ ਨੂੰ ਲੈ ਕੇ ਤਾਂ ਸਪਸ਼ਟ ਹੋ ਜਾਣਾ ਚਾਹੀਦਾ ਕਿ ਸਾਨੂੰ ਜੇਕਰ ਕੋਈ ਹਰਾ ਰਿਹਾ, ਸਾਨੂੰ ਕੋਈ ਬਗਾਨੀ ਪਾਰਟੀ ਨਹੀਂ, ਸਾਨੂੰ ਆਪੋ ਆਪਣੀ ਬਗਾਵਤ ਹਰਾ ਰਹੀ ਹੈ। ਕਿਉਂਕਿ ਜੋ ਪੰਜਾਬ ਦੇ ਵਿੱਚ ਹੁੰਦਾ ਕਿ ਹਰ ਇੱਕ ਲੀਡਰ ਜੋ, ਕਿਉਂਕਿ ਸਾਹਮਣੇ ਕੋਈ ਨਹੀਂ ਦਿੰਦਾ, ਆਪੋ ਆਪਸ ਦੇ ਵਿੱਚ ਪਤਾ ਲੱਗ ਜਾਂਦਾ ਸੂਤਰਾਂ ਦੇ ਹਵਾਲੇ ਤੋਂ ਕਿ ਕਿਹੜਾ ਲੀਡਰ ਕਿਹਦੇ ਖਿਲਾਫ ਚੱਲ ਰਿਹਾ, ਕਿਹੜਾ ਚਾਹੁੰਦਾ ਕਿ ਇਹਨੂੰ ਇੱਥੋਂ ਟਿਕਟ ਨਾ ਮਿਲੇ, ਕਿਹੜਾ ਚਾਹੁੰਦਾ ਕਿ ਇਹਨੂੰ ਕੋਈ ਦਾਅਵੇਦਾਰ ਨਾ ਦੇ ਦਿਓ, ਇਹਦੇ ਨਾਲੋਂ ਤਾਂ ਕਹਿੰਦੇ ਨੇ ਕਿ ਅਸੀਂ ਸੱਤਾ 'ਚ ਨਾ ਆਈਏ, ਇਹ ਨਾ ਬਣ ਜਾਵੇ ਕਿਤੇ।
ਹੂੰ ਸੁਖਮਨ, ਅੱਜ ਦੇ ਹਾਲਾਤ ਇਹ ਹੋਏ ਪਏ ਨੇ ਪਾਰਟੀਆਂ ਦੇ ਕਿ ਉਹ ਲੋਕਾਂ ਦੀ ਗੱਲ ਕਰਨ ਦੀ ਥਾਂ ਆਪਣੇ ਆਪ 'ਚ ਹੀ ਉਲਝੇ ਪਏ ਨੇ, ਆਪਣੇ ਲੀਡਰਾਂ ਨੂੰ ਨਹੀਂ ਮਨਾ ਮਨਾ ਪਾਉਂਦੇ। ਕਿਉਂਕਿ ਆਪਾਂ ਆਮ ਆਦਮੀ ਪਾਰਟੀ ਦਾ ਦੇਖਿਆ ਕਿ ਬਰਨਾਲਾ ਵਿੱਚ ਕੀ ਹਾਲ ਹੋਇਆ, ਤੇ ਉੱਥੇ ਹੀ ਇਸੇ ਤਰ੍ਹਾਂ ਕਾਂਗਰਸ ਪਾਰਟੀ ਦਾ ਦੇਖ ਲਓ ਕਿ ਕਾਂਗਰਸ ਪਾਰਟੀ ਕਿਸ ਤਰੀਕੇ ਨਾਲ ਇੱਕ ਇੱਕ ਵਾਰ ਤਾਂ ਦਿਖਾ ਦਿੰਦੇ ਆ ਕਿ ਵੀ ਹਾਂ ਅਸੀਂ ਇੱਕ ਆ, ਪਰ ਅੰਦਰੋਂ ਗਤੀ ਕੀ ਕੁਝ ਹੋ ਰਿਹਾ ਉਹ ਸਭ ਲੋਕ ਜਾਣਦੇ ਹੀ ਆ।
ਹੂੰ ਬਿਲਕੁਲ
ਕਿਤੇ ਨਾ ਕਿਤੇ ਜਿੱਥੇ ਗੱਲ ਹੋਣੀ ਚਾਹੀਦੀ ਸੀ ਲੋਕਾਂ ਦੇ ਮੁੱਦਿਆਂ ਦੀ, ਲੋਕ ਕੀ ਚਾਹ ਰਹੇ ਨੇ, ਲੋਕ ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ ਤੇ ਹੁਣ ਬਾਹਰਲੇ ਦੇਸ਼ਾਂ ਤੋਂ ਵੀ ਜਹਾਜ਼ ਭਰ ਭਰ ਕੇ ਪੰਜਾਬ ਨੂੰ ਆਉਣ ਲੱਗੇ ਆ, ਜਿਹੜੇ ਦੇਸ਼ ਨੂੰ ਆਉਣ ਲੱਗੇ ਆ ਉਸ ਵਿੱਚ ਕਿੰਨੇ ਪੰਜਾਬੀ ਆਣੇ ਆ ਉਹ ਆਉਣ ਵਾਲਾ ਸਮਾਂ ਦੱਸੇਗਾ, ਉਹਨਾਂ ਨੂੰ ਕੌਣ ਸਾਂਭੇਗਾ।
ਹੂੰ ਤਾਂ ਬਿਲਕੁਲ
ਇਹਨਾਂ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਸੀ, ਪਰ ਉਸ ਤੋਂ ਉਸ ਸਭ ਤੋਂ ਜਿਹੜਾ ਪਿੱਛੇ ਹਟ ਕੇ ਆਪਣੇ ਆਪ 'ਚ ਉਲਝੀ ਪਈ ਆ ਕਾਂਗਰਸ ਪਾਰਟੀ, ਜਿਸ ਦੇ ਚੱਲਦਿਆਂ ਇਸ ਦਾ ਹਾਲਾਤ ਇਹ ਬਣੇ ਕਿ ਕਿਤੇ ਵੀ ਕਾਂਗਰਸ ਪਾਰਟੀ ਦੇ ਜ਼ਿਆਦਾਤਰ ਸਰਪੰਚ ਨਹੀਂ ਜਿੱਤੇ, ਕਿਤੇ ਵੀ ਕਾਂਗਰਸ ਪਾਰਟੀ ਦੇ ਐਮਸੀ ਐਮਸੀ ਜੇ ਜਿੱਤੇ ਤਾਂ ਮੇਅਰ ਨਹੀਂ ਬਣਾ ਸਕੇ।
ਹੂੰ
ਇਹ ਹਾਲਾਤ ਨੇ ਕਾਂਗਰਸ ਪਾਰਟੀ ਦੇ।
ਹੂੰ ਤਾਂ ਬਿਲਕੁਲ ਇੱਥੇ ਹੁਣ ਇਸ ਇਲੈਕਸ਼ਨ ਦੇ ਵਿੱਚ ਤਿੰਨ ਗੱਲਾਂ ਸਪਸ਼ਟ ਹੋ ਜਾਂਦੀਆਂ ਨੇ ਤਿੰਨਾਂ ਪਾਰਟੀਆਂ ਨੂੰ ਲੈ ਕੇ ਕਿ ਜਿਹੜੀ ਇੱਕ ਤਾਂ ਬੀਜੇਪੀ ਪਾਰਟੀ ਆ, ਬੀਜੇਪੀ ਨੂੰ ਚਲੋ ਜਿੱਤ ਮਿਲ ਗਈ, ਤਾਂ ਹੁਣ ਲੋਕ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਅਸੀਂ ਚਲੋ ਇੰਨੀ ਵੋਟ ਸ਼ੇਅਰ ਦੇਤਾ, ਇੰਨੀਆਂ ਸੀਟਾਂ ਦੇਤੀਆਂ, ਹੁਣ ਸਾਡੇ ਕੰਮ ਹੋ ਜਾਣੇ ਚਾਹੀਦੇ ਨੇ। ਜਿੱਥੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਰ ਦਿੰਦੇ ਹਾਂ, ਕੇਂਦਰ ਸਰਕਾਰ ਰੋਕ ਲੈਂਦੀ ਆ, ਉਪ ਰਾਜਪਾਲ ਰੋਕ ਲੈਂਦਾ, ਹੁਣ ਤਾਂ ਡਬਲ ਇੰਜਣ ਦੀ ਸਰਕਾਰ ਬਣ ਗਈ ਆ। ਜਾਣੀ ਇਹ ਗੱਲ ਕਲੀਅਰ ਆ ਕਿ ਹੁਣ ਕੋਈ ਫਾਈਲ ਨਹੀਂ ਰੋਕੇਗਾ।
ਤਾਂ ਥੋੜੀ ਜਿਹੀ ਅਪਡੇਟ ਦੇ ਦਿੰਦੇ ਆ ਕਿ ਕੁਝ ਹੀ ਸਮੇਂ ਵਿੱਚ ਪੀਐਮ ਮੋਦੀ ਬੀਜੇਪੀ ਦੇ ਹੈੱਡਕੁਆਟਰ ਪਹੁੰਚ ਰਹੇ ਨੇ ਦਿੱਲੀ 'ਚ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚ ਚੁੱਕੇ ਨੇ ਤੇ ਜਲਦ ਹੀ ਮੰਥਨ ਹੈ ਜਿਹੜਾ ਉਹ ਹੋਵੇਗਾ ਅਤੇ ਜਲਦ ਹੀ ਮੋਹਰ ਹੈ ਜਿਹੜੀ ਉਹ ਸੀਐਮ ਦੇ ਚਿਹਰੇ ਬਾਰੇ ਲੱਗ ਸਕਦੀ ਹੈ ਕਿ ਕੌਣ ਹੋਏਗਾ ਦਿੱਲੀ ਦਾ ਸੀਐਮ। ਤਾਂ ਜਿੱਥੇ ਇੱਕ ਪਾਸੇ ਲਗਾਤਾਰ ਕੇਜਰੀਵਾਲ ਸੀਐਮ ਦੀ ਕੁਰਸੀ ਸੰਭਾਲ ਕੇ ਰੱਖੀ ਉਹਨਾਂ ਨੇ, ਹਾਲਾਂਕਿ ਬੀਤੇ ਸਮੇਂ 'ਚ ਦੇਖਿਆ ਕਿ ਵੱਡਾ ਉਲਟਫੇਰ ਕਰਨਾ ਪਿਆ ਕਿ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੋਂ ਬਾਅਦ, ਆਦੇਸ਼ਾਂ ਤੋਂ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਅਤੇ ਅਤੀਸ਼ੀ ਨੂੰ ਸੀਐਮ ਬਣਾਉਣਾ ਪਿਆ ਤੇ ਉਸ ਤੋਂ ਬਾਅਦ ਹੁਣ ਨਵਾਂ ਸੀਐਮ ਮਿਲੇਗਾ ਦਿੱਲੀ ਨੂੰ, ਕੌਣ ਹੋਏਗਾ ਕੁਝ ਹੀ ਸਮੇਂ 'ਚ ਜਿਹੜਾ ਕਲੀਅਰ ਹੋ ਜਾਏਗਾ ਅਤੇ ਉਸ ਤੋਂ ਪਹਿਲਾਂ ਵੱਡੀਆਂ ਕਾਰਵਾਈਆਂ ਵੀ, ਵੱਡੇ ਐਕਸ਼ਨ ਵੀ ਜਿਹੜੇ ਨਜ਼ਰ ਆ ਰਹੇ ਨੇ।
ਹੂੰ ਤਾਂ
ਤਾਂ ਕਿਤੇ ਨਾ ਕਿਤੇ ਬੀਜੇਪੀ ਖੇਮੇ 'ਚ ਖੂਬ ਰੰਗ ਖਿੜੇ ਹੋਏ ਨੇ, ਜਿੱਥੇ ਕਮਲ ਦਿੱਲੀ 'ਚ ਖਿੜਿਆ ਤਾਂ ਉੱਥੇ ਹੀ ਰੰਗ ਆ ਜਿਹੜੇ ਖੁਸ਼ੀ ਦੇ ਖਿੜੇ ਹੋਏ ਨੇ। ਬੀਜੇਪੀ ਦੇ ਖੇਮੇ ਵਿੱਚ ਹੈੱਡਕੁਆਟਰ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚ ਚੁੱਕੇ ਨੇ ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿ ਕੁਝ ਹੀ ਸਮੇਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚਣ ਵਾਲੇ ਨੇ ਅਤੇ ਇਸ ਜਿੱਤ ਦਾ ਜਸ਼ਨ ਹੈ ਜਿਹੜਾ ਪੂਰੇ ਦੇਸ਼ 'ਚ ਦਿਖਾਇਆ ਜਾਏਗਾ, ਕਿਉਂਕਿ ਜਾਣਕਾਰੀ ਮਿਲ ਰਹੀ ਹੈ ਕਿ ਵੱਡੇ ਪ੍ਰੋਗਰਾਮ ਕਰਵਾਉਣ ਦੀਆਂ ਤਿਆਰੀਆਂ ਕਰ ਰਹੀ ਹੈ ਬੀਜੇਪੀ ਪੂਰੇ ਦੇਸ਼ ਵਿੱਚ ਇਸ ਜਿੱਤ ਨੂੰ ਲੈ ਕੇ।
ਹੂੰ ਤਾਂ ਬਿਲਕੁਲ ਹੂੰ ਹੂੰ ਤਾਂ ਬਿਲਕੁਲ ਬੀਜੇਪੀ ਨੂੰ ਤਕਰੀਬਨ ਸਤਾਈ ਸਾਲਾਂ ਬਾਅਦ, ਉੱਨੀ ਸੌ ਅਠਾਨਵੇਂ ਤੋਂ ਬਾਅਦ ਮੁੜ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਸੱਤਾ ਦੇ ਵਿੱਚ ਆਈ ਆ। ਦਿੱਲੀ ਦੇ ਵਿੱਚ ਵੱਡਾ ਜਸ਼ਨ ਵੀ ਮਨਾਇਆ ਜਾਣਾ, ਪਰ ਉਧਰਲੇ ਪਾਸੇ ਜਿਹੜੀਆਂ ਦੋ ਪਾਰਟੀਆਂ ਨੇ, ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ, ਉਹਨਾਂ ਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਇਸ ਗੱਲ ਤੇ ਪਹਿਲਾਂ ਕਾਂਗਰਸ ਦੀ ਗੱਲ ਕਰਾਂਗੇ ਕਿ ਕਾਂਗਰਸ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਅਸੀਂ ਗ੍ਰਾਫ ਡਾਊਨ ਹੁੰਦਾ ਹੁੰਦਾ ਇੰਨਾ ਚਲਿਆ ਗਿਆ ਕਿ ਅੱਜ ਸਾਡੇ ਕੋਲ ਕੋਈ ਵੀ ਸੀਟ ਨਹੀਂ ਹੈ, ਭਾਵੇਂ ਵੋਟ ਸ਼ੇਅਰ ਵੱਧ ਜਾਵੇ। ਵੋਟ ਸ਼ੇਅਰ ਕੀ ਕਰੂਗਾ ਕਿ ਤੁਹਾਡੇ ਕੋਲ ਉੱਥੇ ਵਿਧਾਨ ਸਭਾ ਦੇ ਵਿੱਚ ਜਾਣ ਦੇ ਲਈ ਕੋਈ ਐਮਐਲਏ ਤਾਂ ਹੈ ਨਹੀਂ ਕਿ ਤੁਹਾਡਾ ਪੱਖ ਰੱਖ ਸਕੇ। ਤੇ ਉਧਰਲੇ
ਇਸ ਇਸ ਚੋਣ 'ਚ ਇੱਕ ਗੱਲ ਦੇਖਣ ਵਾਲੀ ਹੈ ਕਿ ਅਮਤੁੱਲਾ ਖਾਨ ਨੇ ਜਿਹੜੇ ਉਹ ਜਿੱਤ ਚੁੱਕੇ ਨੇ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਜਿੱਤ ਹੈ ਜਿਹੜੀ ਉਹ ਦਰਜ ਕਰ ਲਈ ਹੈ। ਔਲਖਾ ਤੋਂ ਜਿਹੜੇ ਆ ਉਹ ਉਮੀਦਵਾਰ ਸੀਗੇ ਤੇ ਇਹ ਇੱਕ ਉਦੋਂ ਚਰਚਾ ਦਾ ਵਿਸ਼ਾ ਬਣਦੇ ਆ ਅਮਤੁੱਲਾ ਖਾਨ ਜਦੋਂ ਉਹਨਾਂ ਦੇ ਬੇਟੇ ਬੁਲਟ ਤੇ ਜਾ ਰਹੇ ਹੁੰਦੇ ਆ ਤੇ ਉਹ ਕਹਿੰਦੇ ਆ ਕਿ ਮੈਂ ਐਮਐਲਏ ਦਾ ਬੇਟਾ, ਤੇ ਸਿੱਧਾ ਚਲਾਨ ਤੱਕ ਜਿਹੜਾ ਕੱਟ ਦਿੱਤਾ ਜਾਂਦਾ ਟ੍ਰੈਫਿਕ ਪੁਲਿਸ ਵੱਲੋਂ ਅਤੇ ਇਹ ਕਿਤੇ ਨਾ ਕਿਤੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਲਈ ਰਾਹਤ ਦੀ ਖਬਰ ਹੈ ਕਿ ਕੁਝ ਐਮਐਲਏ ਜਿਹੜੇ ਆ ਉਹ ਜਿੱਤੇ ਆ ਤੇ ਬਾਈ ਸੀਟਾਂ ਆਈਆਂ ਨੇ। ਤੇ ਇਸ ਸਭ ਦੇ ਦਰਮਿਆਨ ਜੋ ਦੋ ਹਜ਼ਾਰ ਬਾਰਾਂ ਚ ਪਾਰਟੀ ਆਂਦੀ ਹੈ ਤੇ ਉਸ ਤੋਂ ਬਾਅਦ ਜਿੱਤ ਦਰਜ ਕਰਦੀ ਹੈ, ਪਰ ਦਸ ਬਾਰਾਂ ਦੋ ਬਾਰਾਂ ਤੇਰਾਂ ਸਾਲਾਂ ਦੇ ਵਿੱਚ ਵਿੱਚ ਆਪਣਾ ਜਿਹੜਾ ਰੰਗ ਆ ਉਹ ਦਿਖਾਉਂਦੇ ਹੋਏ ਅੱਜ ਰੰਗ ਆਪਣਾ ਫਿੱਕਾ ਕਿਤੇ ਨਾ ਕਿਤੇ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦਿੱਲੀ 'ਚ। ਤਾਂ ਦਿੱਲੀ ਵਿੱਚ ਵੱਡੀ ਹਾਰ ਤੋਂ ਬਾਅਦ ਕੇਜਰੀਵਾਲ ਦਾ ਬਿਆਨ ਵੀ ਸਾਹਮਣੇ ਆਇਆ, ਉਹਨਾਂ ਨੇ ਹਾਰ ਕਬੂਲੀ ਹੈ ਤੇ ਲੋਕਾਂ ਨੇ ਜੋ ਉਹਨਾਂ ਨੂੰ ਫਤਵਾ ਦਿੱਤਾ ਉਹਨੂੰ ਸਿਰ ਮੱਥੇ ਮੰਨਿਆ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਜਲਦ ਹੀ ਪੀਐਮ ਜਿਹੜੇ ਆ ਪਹੁੰਚ ਰਹੇ ਆ ਦਿੱਲੀ ਹੈੱਡਕੁਆਟਰ ਤੇ, ਜਲਦ ਹੀ ਜਿਹੜਾ ਦਿੱਲੀ ਦੇ ਸੀਐਮ ਦਾ ਨਾਮ ਆ ਜਿਹੜਾ ਉਹ ਐਲਾਨ ਦਿੱਤਾ ਜਾਵੇਗਾ।
ਤਾਂ ਬਿਲਕੁਲ ਆਖਰ ਦੇ ਵਿੱਚ ਇਹੀ ਆ ਕਿ ਆਮ ਆਦਮੀ ਪਾਰਟੀ ਨੂੰ ਇਸ ਹਾਰ ਨੂੰ ਕਬੂਲ ਕੇ ਹੁਣ ਇਹ ਸੋਚਣਾ ਚਾਹੀਦਾ, ਇਹ ਹਾਰ ਦੇ ਨਾਲ ਇਹ ਨਹੀਂ ਕਿ ਅਸੀਂ ਅੱਗੇ ਉਲਟ ਫੇਰ ਕਰ ਦੇਣਗੇ ਲੋਕ, ਹੁਣ ਧਰਾਤਲ ਤੇ ਜਾਣ, ਲੋਕਾਂ ਦੇ ਵਿੱਚ ਜਾਣਨ ਕਿ ਸਾਡੇ ਤੋਂ ਗਲਤੀਆਂ ਕਿੱਥੇ ਹੋਈਆਂ, ਕੀ ਲੋਕਾਂ ਨੂੰ ਫਰੀ ਦੀਆਂ ਰੇਵੜੀਆਂ ਪਸੰਦ ਨਹੀਂ ਆਈਆਂ, ਕਿੱਥੇ ਇਹ ਗੱਲਾਂ ਦੱਸਣ ਦੇ ਵਿੱਚ ਕਮੀ ਰਹਿ ਗਈ। ਤਾਂ ਇਸ ਗੱਲ ਦੇ ਲਈ ਹੁਣ ਆਮ ਆਦਮੀ ਪਾਰਟੀ ਦਾ ਸੋਚਣ ਦਾ ਸਮਾਂ ਆ ਗਿਆ।